ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਜਾਣਦੇ ਹੋ ਕਿ ਅੰਗਰੇਜ਼ੀ ਮਹੀਨੇ ਦੀ ਇੱਕ ਅਕਤੂਬਰ ਨੂੰ ਹਰ ਸਾਲ ਪੰਥ ਰਤਨ ਜਥੇਦਾਰ ਬਾਬਾ ਹਰਬੰਸ ਸਿੰਘ ਜੀ, ਬਾਬਾ ਕਰਨੈਲ ਸਿੰਘ ਜੀ, ਜੋ ਕਿ ਕਾਰ ਸੇਵਾ ਦਿੱਲੀ ਵਾਲੇ ਮਹਾਂਪੁਰਖਾਂ ਦਾ ਬਰਸੀ ਸਮਾਗਮ ਮਨਾਇਆ ਜਾਂਦਾ ਹੈ। ਸ੍ਰੀ ਮੁਕਤਸਰ ਸਾਹਿਬ, ਸ੍ਰੀ ਦਰਬਾਰ ਸਾਹਿਬ ਗੇਟ ਨੰਬਰ ਤਿੰਨ ਉੱਪਰ ਜੋ ਮਹਾਂਪੁਰਖਾਂ ਦਾ ਡੇਰਾ ਬਣਿਆ ਹੋਇਆ ਹੈ, ਉਸ ਜਗ੍ਹਾ ਦੇ ਉੱਪਰ ਇਸ ਸਾਲ ਵੀ ਅਮ, ਉਸ ਰਿਹਾ। ਕੱਲ੍ਹ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਸਵੇਰੇ ਸਾਢੇ ਅੱਠ ਵਜੇ ਆਰੰਭ ਹੋ ਜਾਣੇ ਹਨ ਤੇ ਜਿਨ੍ਹਾਂ ਦੇ ਭੋਗ ਅਮ, ਆਪਣੇ ਬੁੱਧਵਾਰ ਨੂੰ ਇੱਕ ਅਕਤੂਬਰ ਨੂੰ ਸਵੇਰੇ ਸਾਢੇ ਦਸ ਵਜੇ ਪੈਣਗੇ। ਸੰਗਤਾਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ, ਅਸੀਂ ਕੋਈ ਵੱਖਰੇ ਕਾਰਡ ਨਹੀਂ ਬਣਾਏ, ਕੋਈ ਜ਼ਿਆਦੇ ਮੰਨ ਲਓ ਵੀ ਕੋਈ ਹੋਰ ਪ੍ਰਚਾਰ ਦਾ ਸਾਧਨ ਨਹੀਂ ਕੀਤਾ। ਅਸੀਂ ਅ, ਜਿਨ੍ਹਾਂ ਤੱਕ ਸਾਡੀ ਬੇਨਤੀ ਇਹ ਵੀਡੀਓ ਰਾਹੀਂ ਪਹੁੰਚ ਰਹੀ ਹੈ, ਉਹ ਇਹ ਸਮਝ ਲੈਣ ਵੀ ਸਾਨੂੰ ਇੱਕ ਤਰ੍ਹਾਂ ਦਾ ਫੋਨ ਆ ਗਿਆ ਜਾਂ ਮੈਸੇਜ ਆ ਗਿਆ, ਜੋ ਵੀ ਹੈ, ਤੇ ਹੱਥ ਜੋੜ ਕੇ ਬੇਨਤੀ ਹੈ, ਜਿਨ੍ਹਾਂ ਤੀਕ ਇਹ ਵੀਡੀਓ ਪਹੁੰਚ ਰਹੀ ਹੈ, ਉਹ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਨ ਅਤੇ ਅਪ- ਆਪਣੇ ਆਪਣੇ ਫਰਜ਼ ਸਮਝਦੇ ਹੋਏ ਗੁਰੂ ਘਰਾਂ ਦੇ ਵਿੱਚ ਆਪਣੇ ਅਨਾਉਂਸਮੈਂਟ ਜ਼ਰੂਰ ਕਰਾਓ, ਜਿਸ ਵਿੱਚ ਬਰਸੀ ਸਮਾਗਮਾਂ ਵਿੱਚ ਪੰਥ ਦੇ ਮਹਾਨ ਕਥਾਵਾਚਕ ਭਾਈ ਸ਼ੇਰ ਸਿੰਘ ਜੀ ਅੰਬਾਲੇ ਵਾਲੇ ਅਤੇ ਭਾਈ ਕੁਲਵੰਤ ਸਿੰਘ ਜੀ ਲੁਧਿਆਣੇ ਵਾਲੇ ਅਤੇ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਅਤੇ ਹੋਰ ਕਥਾਵਾਚਕ ਪਹੁੰਚ ਰਹੇ ਹਨ। ਸੰਗਤਾਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਪਹੁੰਚ ਕੇ ਇਹਨਾਂ ਗੁਰਮਤਿ ਸਮਾਗਮਾਂ ਦਾ ਲਾਹਾ ਲਿਓ। ਅਤੇ ਆਪਾਂ ਸ੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹੇ ਨੂੰ ਖਾਸ ਕਰਕੇ ਬੇਨਤੀ ਹੈ, ਜਿਨ੍ਹਾਂ ਨਗਰਾਂ 'ਚ ਅੱਜ ਅੱਜ ਵੀ ਹੜ੍ਹ ਪੀੜਤਾਂ ਦੀ ਬਾਬਤ ਫੰਡ ਇਕੱਠਾ ਹੋਇਆ, ਉਹ ਇੱਥੇ ਪਹੁੰਚਣ। ਆਪਾਂ ਇੱਕ ਰਾਏ ਵਿਚਾਰ ਦੇ ਨਾਲ ਉਹ ਹੜ੍ਹ ਪੀੜਤਾਂ ਦੀ ਮਦਦ ਕਰਨੀ। ਅਸੀਂ ਕਿਸੇ ਤੋਂ ਕੋਈ ਪੈਸੇ ਦੀ ਜਾਂ ਕੋਈ ਹੋਰ ਕੋਈ ਕਿਸੇ ਤਰ੍ਹਾਂ ਦੀ ਚੀਜ਼ ਦੀ ਮੰਗ ਨਹੀਂ ਕਰ ਰਹੇ। ਸਿਰਫ ਆਪਾਂ ਰਾਏ ਵਿਚਾਰ ਕਰਨੀ ਹੈ ਵੀ ਆਪਾਂ ਬੰਨ੍ਹ ਬੰਨ੍ਹਣ ਵਾਲੇ ਪਾਸੇ ਉਹ ਪੈਸੇ ਨੂੰ ਸ਼ਿਫਟ ਕਰਨਾ ਜਾਂ ਉਹਨਾਂ ਦੀਆਂ ਪੈਲੀਆਂ ਦਾ ਜਾਂ ਜੋ ਵੀ ਹੈ, ਉਹ ਇੱਥੋਂ ਜੋ ਸੰਗਤ ਦੀ ਰਾਏ ਮਸ਼ਵਰਾ ਹੋਊਗਾ, ਉਸ ਹਿਸਾਬ ਨਾਲ ਇਹ ਮੰਨ ਲਓ ਵੀ ਉਹ ਵਿਚਾਰ ਕੀਤਾ ਜਾਊਗਾ। ਤੇ ਇਹ ਦੁਬਾਰਾ ਫੇਰ ਅਸੀਂ ਬੇਨਤੀ ਕਰਦੇ ਹਾਂ ਵੀ ਸਾਥੋਂ ਦਿਨ ਥੋੜ੍ਹੇ ਹੋਣ ਕਾਰਨ ਸਪੈਸ਼ਲ ਕਿਸੇ ਨੂੰ ਫੋਨ ਨਹੀਂ ਹੋਣਾ। ਸਾਡਾ ਇਹ ਜਿਹੜਾ ਵੀ ਵੀਰ ਵੀਡੀਓ ਦੇਖ ਰਿਹਾ, ਜਿਹੜੇ ਮਹਾਂਪੁਰਸ਼ਾਂ ਨਾਲ ਜੁੜੇ ਹੋ, ਪਿਆਰ ਕਰਦੇ ਹੋ, ਤੇ ਉਹ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਆਪਣੇ ਗੁਰਦੁਆਰਿਆਂ ਦੇ ਵਿੱਚ ਆਵਾਜ਼ ਦਵਾਓ ਅਤੇ ਬਰਸੀ ਸਮਾਗਮਾਂ 'ਚ ਭੋਗਾਂ ਤੇ ਪਹੁੰਚ ਕੇ ਆਪਣਾ ਜੀਵਨ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।